ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਪ੍ਰਿੰਸੈਸ ਕਾਟਨ ਦੇ ਸੂਟ। ਤੇ ਆਪਾਂ ਮੈਂ ਤੁਹਾਨੂੰ ਦੱਸ ਦੇਵਾਂ ਜੀ, ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਆਪਣੀ ਸ਼ਾਪ ਦਾ ਜਿਹੜਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਨੂੰ ਜਾਂਦੇ ਹਾਂ, ਰਾਸਤੇ ਦੇ ਵਿੱਚ ਓਵਰਬ੍ਰਿਜ ਆਉਂਦਾ ਜੀ ਇੱਕ, ਮਤਲਬ ਪੁਲ ਆਉਂਦਾ, ਉਹਨੂੰ ਕ੍ਰਾਸ ਕਰਨ ਤੋਂ ਬਾਅਦ ਸਾਈਡ ਤੇ ਖੱਬੇ ਹੱਥ ਪੰਪ ਆਉਂਦਾ ਜੀ। ਪੰਪ ਦੇ ਨਾਲ ਬਿਲਕੁਲ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ ਜੀ। ਪੰਪ ਵਾਲੀ ਸਾਈਡ ਹੀ ਪੁਲ ਦੇ ਨਾਲ ਆਪਣੀ ਸੜਕ ਤੇ ਹੀ ਸ਼ਾਪ ਹੈ। ਤੁਸੀਂ ਵਿਜ਼ਿਟ ਕਰਕੇ ਵੀ ਇਹ ਸੂਟ ਵੇਖ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਆਪਣੀ ਵੀਡੀਓ ਦਾ ਸਭ ਤੋਂ ਜਿਹੜਾ ਪਹਿਲਾ ਕਲਰ ਹੈ, ਦੇਖੋ, ਇਹ ਦੁਬਾਰਾ ਤੋਂ ਰੀਸਟਾਕ ਹੋਇਆ ਜੀ। ਮੋਸਟ ਫੇਮਸ ਕਲਰ ਹੈ, ਮੋਸਟ ਫੇਮਸ ਜਿਹੜਾ ਇਹ ਡਿਜ਼ਾਈਨ ਹੈ। ਤਿੰਨ ਕਲਰਾਂ ਦੇ ਵਿੱਚ ਇਹ ਰੀਸਟਾਕ ਹੋਇਆ ਜੀ, ਇਹ ਦੁਬਾਰਾ ਤੋਂ ਆ ਗਿਆ। ਆਪਣੇ ਕੋਲੇ ਕਾਫੀ ਕੁਆਂਟੀਟੀ ਦੇ ਵਿੱਚ ਸੂਟ ਆਏ ਨੇ ਜੀ, ਨੀਅਰ ਅਬਾਊਟ ਹਨਾ ਸੌ ਦੇ ਨੀਅਰ ਅਬਾਊਟ ਆਪਣੇ ਕੋਲੇ ਸੂਟ ਨੇ। ਬਹੁਤ ਸੋਹਣੇ ਸੋਹਣੇ ਪੀਸ ਨੇ ਜਿਹੜੇ ਆਪਣੇ ਕੋਲੇ ਆਏ ਨੇ। ਇੱਕ ਨਾਲ ਦੇ ਤੁਹਾਨੂੰ ਇੱਕ ਇੱਕ, ਦੋ ਦੋ ਸੂਟ ਵੀ ਮਿਲ ਸਕਦੇ ਆ, ਕਿਸੇ ਦੇ ਵਿੱਚ ਕਲਰ ਵੀ ਮਿਲ ਸਕਦੇ ਆ। ਤੁਸੀਂ ਇਹਨਾਂ ਦੇ ਵਿੱਚੋਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ। ਸਟੱਫ ਰਹਿਣ ਵਾਲਾ ਹੈ ਜੀ pure cotton, pure cotton stuff ਰਹਿਣ ਵਾਲਾ ਹੈ ਜੀ। ਬਹੁਤ ਸੋਹਣਾ ਸਟੱਫ ਹੈ। ਰੱਖੜੀ ਦਾ ਸੇਲ ਮੇਲਾ ਹੈ, ਸਭ ਤੋਂ ਵੱਡੀ ਗੱਲ ਹੈ। ਰੇਟ ਆਪਾਂ ਰੱਖਿਆ ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਇਆ ਪਰ ਸੂਟ, ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਇਆ ਜੀ। ਪੰਜ ਮੀਟਰ ਦੀ ਕੱਟ ਇਹ ਸੂਟ ਦੀ ਰਹਿਣ ਵਾਲੀ ਹੈ। ਸਭ ਤੋਂ ਪਹਿਲਾ ਕਲਰ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਜਿਹੜੀਆਂ ਭੈਣਾਂ ਸੂਟ ਬਣਾਉਣਾ ਚਾਹੁੰਦੀਆਂ ਨੇ, ਕੋਟ ਸੈੱਟ ਬਣਾਉਣਾ ਚਾਹੁੰਦੀਆਂ ਨੇ, ਬਣਾ ਸਕਦੀਆਂ ਨੇ। ਸੈਕਿੰਡ ਕਲਰ ਦੇਖੋ ਜੀ ਇਹਦਾ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਫਟਾਫਟ ਆਪਾਂ ਜਿਹੜੀ ਆਪਣੇ ਸੂਟਾਂ ਦਾ ਡਿਜ਼ਾਈਨ ਹੈ, ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਇਹ ਆ ਗਿਆ ਜੀ ਇਹਦਾ ਸੈਕਿੰਡ ਕਲਰ। ਨੈਕਸਟ ਹੈ ਜੀ ਥਰਡ ਕਲਰ। ਥਰਡ ਥਰਡ ਜਿਹੜਾ ਕਲਰ ਹੈ, ਚੈੱਕ ਕਰੋ, ਬਹੁਤ ਸੋਹਣਾ ਸੋਹਣਾ ਕਲਰ ਪ੍ਰਿੰਟਾਂ ਦੇ ਵਿੱਚ ਆਪਣੇ ਕੋਲ ਇਹ ਜਿਹੜਾ ਸਟੱਫ ਨੇ, ਇਹ ਸਟੱਫ ਰੀਸਟਾਕ ਹੋਇਆ ਜੀ। ਜਿਹੜਾ ਇਹਦੇ ਵਿੱਚ ਕਲਰ ਆਇਆ ਜੀ, ਥਰਡ ਕਲਰ ਦੇਖੋ, ਮਸਟਰਡ ਯੈਲੋ। ਤਿੰਨ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸੂਟ ਨੇ ਜਿਹੜੇ ਆਏ ਨੇ। ਇਹ ਤੁਹਾਨੂੰ ਇੱਕ ਇੱਕ, ਦੋ ਦੋ ਪੀਸ ਵੀ ਇਹਦੇ ਨਾਲ ਦੇ ਮਿਲ ਸਕਦੇ ਨੇ। ਤਿੰਨ ਕਲਰਾਂ ਦੇ ਵਿੱਚ ਇਹ ਜਿਹੜਾ ਤਿੰਨ ਕਲਰਾਂ ਦੇ ਵਿੱਚ ਡਿਜ਼ਾਈਨ ਆਇਆ ਜੀ ਇਹ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਕਾਫੀ ਫੇਮਸ ਡਿਜ਼ਾਈਨ ਹੈ। ਜਿਹੜੀਆਂ ਨਾ ਗਰਲਿਸ਼ ਜੇ ਕੋਟ ਸੈੱਟ ਬਣਦੇ ਆ ਜੀ ਅੱਜ ਕੱਲ੍ਹ, ਕੋਟ ਸੈੱਟ ਵੀ ਬਣਾ ਸਕਦੀਆਂ ਭੈਣਾਂ ਇਹਨਾਂ ਸੂਟਾਂ ਦੇ ਔਰ ਸਿੰਪਲ ਸੂਟ ਵੀ ਬਣਾ ਸਕਦੀਆਂ। ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣਾ ਸੋਹਣਾ ਜਿਹੜਾ ਸਟੱਫ ਤੇ ਪ੍ਰਿੰਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਫੇਰ ਆਪਾਂ ਬੜਾ ਸੋਹਣਾ ਸਟੱਫ ਤੇ ਪ੍ਰਿੰਟ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ। ਨੈਕਸਟ ਡਿਜ਼ਾਈਨ ਦੇਖੋ ਜੀ, ਨੈਕਸਟ ਨੈਕਸਟ ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ ਇਹ। ਇਹ ਕਲਰ ਹੈਗਾ ਜੀ, ਨਾ ਹੀ ਇਹ ਸਕਿਨ ਕਲਰ ਹੈ, ਨਾ ਲੈਮਨ ਹੈ, ਵਿਚਲਾ ਜਿਹਾ ਕਲਰ ਹੈ ਜੀ। ਬਹੁਤ ਸੋਹਣਾ ਕਲਰ ਹੈ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਇਹ ਰੀਸਟਾਕ ਹੋਇਆ ਜੀ। ਇਹ ਇਹ ਹੈਗਾ ਜੀ ਲੈਮਨ, ਇਹ ਹੈਗਾ ਘੀਆ ਸ਼ੇਡ ਹੈ ਜੀ ਬਿਲਕੁਲ, ਔਰ ਥਰਡ ਸ਼ੇਡ ਹੈਗਾ ਜੀ ਇਹਦਾ ਪਿੰਕ ਪੀਚ।
ਤਿੰਨ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਇਆ। ਬਹੁਤ ਸੋਹਣਾ ਸੋਹਣਾ ਜਿਹੜੇ ਕਲਰ ਨੇ ਜੀ, ਬੜਾ ਸੋਹਣਾ ਸਟੱਫ ਹੈ ਜੀ। ਰੇਟ ਰਹੇਗਾ ਸਿਰਫ ਤੇ ਸਿਰਫ ਇੱਕ ਸੂਟ ਮਿਲੇਗਾ ਤੁਹਾਨੂੰ ਸਾਢੇ ਪੰਜ ਸੌ ਰੁਪਏ ਦਾ। ਜਿਹੜੀਆਂ ਭੈਣਾਂ ਚਾਰ ਸੂਟ ਲੈਣਗੀਆਂ, ਉਹਨਾਂ ਨੂੰ ਸਪੈਸ਼ਲ ਆਫਰ ਹੋਊਗੀ, ਆਫਰ ਦੱਸੀ ਜਾਊਗੀ ਫੋਨ ਤੇ, ਸਪੈਸ਼ਲ ਆਫਰ ਦੇਵਾਂਗੇ। ਜਿਹੜੀਆਂ ਭੈਣਾਂ ਚਾਰ ਸੂਟ ਲੈਣਗੀਆਂ, ਇੱਕ ਨਾਲ, ਮਤਲਬ ਇੱਕ ਨਾਲ ਦੇ ਨਹੀਂ, ਇਹਨਾਂ ਵਿੱਚੋਂ ਹੀ ਚਾਰ ਸੂਟ ਲੈਣਗੀਆਂ, ਸਾਢੇ ਪੰਜ ਸੌ ਰੁਪਏ ਦਾ ਇੱਕ ਸੂਟ ਹੈ ਜੀ। ਚਾਰ ਸੂਟਾਂ ਦੇ ਉੱਤੇ ਆਪਾਂ ਸਪੈਸ਼ਲ ਆਫਰ ਦੇਵਾਂਗੇ ਭੈਣਾਂ ਨੂੰ। ਸਟੱਫ ਦੇਖੋ ਜੀ ਤੁਸੀਂ, ਕਾਟਨ ਸਟੱਫ ਹੈ, ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ। ਸਾਰਾ ਜਿਹੜਾ ਸਟੱਫ ਰਹੇਗਾ ਜੀ ਕਾਟਨ ਰਹੇਗਾ, ਕੋਈ ਵੀ ਇੱਦਾਂ ਸ਼ਿਕਾਇਤ ਵਾਲਾ ਕੱਪੜਾ ਨਹੀਂ ਹੈਗਾ, ਕੋਈ ਬੁਰ ਨਹੀਂ ਆਏਗਾ, ਕੋਈ ਕਲਰ ਨਹੀਂ ਜਾਏਗਾ। ਬੜਾ ਸੋਹਣਾ ਸਟੱਫ ਹੈ, ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਤਿੰਨ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਜਿਹੜਾ ਆਪਣੇ ਕੋਲੇ ਆਇਆ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਉਹ ਹੈਗਾ ਬਿਲਕੁਲ ਲਾਈਟ ਸ਼ੇਡ ਹੈ ਜੀ, ਆਫ ਵਾਈਟ ਜੀ ਟੋਨ ਦੇ ਉੱਤੇ। ਇਹ ਵਾਲਾ ਸ਼ੇਡ ਜੀ ਪਹਿਲਾਂ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਵੀ ਇਹ ਕਲਰ ਦੇ ਉੱਤੇ ਇਹੀ ਡਿਜ਼ਾਈਨ ਸੇਮ ਆਇਆ ਸੀਗਾ, ਬਹੁਤ ਜਿਹੜਾ ਭੈਣਾਂ ਨੇ ਪਸੰਦ ਕੀਤਾ ਸੀਗਾ। ਅੰਬੀ ਵਾਲਾ ਡਿਜ਼ਾਈਨ ਹੁਣ ਫਿਰ ਤੋਂ ਆ ਗਿਆ ਏ, ਦੁਬਾਰਾ ਤੋਂ ਆ ਗਿਆ ਜੀ ਅੰਬੀ ਵਾਲਾ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ, ਗ੍ਰੇ ਔਰ ਆਫ ਵਾਈਟ। ਰੱਖੜੀ ਦਾ ਸਮਾਂ ਹੈ ਜੀ, ਜਿਹੜੇ ਹਨਾ ਭੈਣਾਂ ਨੂੰ ਦੇਣਾ ਚਾਹੁੰਦੇ, ਐਜ਼ ਆ ਗਿਫਟ ਦੇਣਾ ਚਾਹੁੰਦੇ ਨੇ ਜਾਂ ਫਿਰ ਸਾਉਣ 'ਚ ਦੇਣਾ ਚਾਹੁੰਦੇ ਨੇ, ਤੁਸੀਂ ਬੜੇ ਆਰਾਮ ਨਾਲ, ਬਹੁਤ ਸੋਹਣਾ ਸਟੱਫ ਹੈ ਜੀ, ਦੇ ਸਕਦੇ ਹੋ। ਕੋਈ ਵੀ ਇਹਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ ਹੈ, ਸਟੱਫ ਖਰਾਬ ਹੋਣ ਵਾਲਾ ਬਿਲਕੁਲ ਨਹੀਂ ਹੈ। ਇਸ ਤੋਂ ਬਾਅਦ ਨੈਕਸਟ ਡਿਜ਼ਾਈਨ ਹੈ ਜੀ ਜਿਹੜਾ ਫਿਰ ਤੋਂ ਇਹ ਦੁਬਾਰਾ ਤੋਂ ਆਇਆ ਆਪਣੇ ਕੋਲੇ ਜੀ ਹਨਾ। ਇਹਦੇ ਵਿੱਚ ਹੁਣ ਤਿੰਨ ਕਲਰ ਆਏ ਨੇ ਜੀ। ਪਹਿਲਾਂ ਆਪਣੇ ਕੋਲੇ ਇਹ ਸਿੰਗਲ ਕਲਰ ਆਇਆ ਸੀ ਲਾਈਟ ਬਲੂ ਫਰੋਜੀ ਦੇ ਵਿੱਚ ਔਰ ਡਾਰਕ ਬਲੂ ਦੇ ਵਿੱਚ, ਹੁਣ ਇਹ ਡਿਫਰੈਂਟ ਸ਼ੇਡ ਦੇ ਵਿੱਚ ਆਪਣੇ ਕੋਲੇ ਆਇਆ। ਇਹ ਆਪਣੇ ਕੋਲੇ ਆਇਆ ਜੀ ਨੇਵੀ ਬਲੂ ਔਰ ਮਸਟਰਡ ਮਹਿੰਦੀ ਔਰ ਇੱਕ ਆਇਆ ਜੀ ਰਸਟ ਕਲਰ। ਤਿੰਨੇ ਹੀ ਕਲਰ ਬਹੁਤ ਸੋਹਣੇ ਕਲਰ ਨੇ ਜੀ। ਨੇਵੀ ਬਲੂ, ਮਹਿੰਦੀ ਗ੍ਰੀਨ ਜਿਹਾ ਆ ਗਿਆ ਜੀ ਇੱਕ, ਮਸਟਰਡ ਮਹਿੰਦੀ ਜਿਹੀ ਟਾਈਪ ਹੈ, ਔਰ ਥਰਡ ਹੈਗਾ ਜੀ ਰਸਟ ਕਲਰ। ਤਿੰਨੇ ਹੀ ਕਲਰ ਨੇ ਜਿਹੜੇ ਬਹੁਤ ਸੋਹਣੇ ਸੋਹਣੇ ਕਲਰ ਨੇ ਜਿਹੜੇ ਇਹਦੇ ਤਿੰਨੇ ਹੀ ਕਲਰ ਨੇ ਜਿਹੜੇ ਆਪਣੇ ਕੋਲ ਇਹਦੇ ਰੀਸਟਾਕ ਹੋਏ ਨੇ ਜੀ। ਔਰ ਇਹਨਾਂ ਦਾ ਕੱਪੜਾ ਰਹਿਣ ਵਾਲਾ ਜੀ, ਪੂਰੀ ਕੱਟ ਰਹੇਗੀ, ਪੰਜ ਮੀਟਰ ਦੀ ਕੱਟ ਰਹੇਗੀ। ਕੋਈ ਵੀ ਸੂਟ ਘੱਟ ਕੱਟ ਦੇ ਵਿੱਚ ਨਹੀਂ ਹੈਗਾ, ਕੋਈ ਦੋ ਢਾਈ ਮੀਟਰ ਵਾਲਾ ਨਹੀਂ ਹੈਗਾ। ਐਂ ਲਗਾ ਲਓ ਜੀ ਤੁਸੀਂ ਕੱਟ ਪੀਸਾਂ ਦੇ ਰੇਟ ਵਿੱਚ ਤੁਹਾਨੂੰ ਫੁੱਲ ਸੂਟ ਮਿਲ ਰਿਹਾ ਹੈ। ਇਹ ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਹੈ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਰੀਸਟਾਕ ਹੋ ਗਿਆ। ਬਹੁਤ ਭੈਣਾਂ ਨੇ ਆਰਡਰ ਇਹਦਾ ਕੀਤਾ ਸੀਗਾ ਵੀ ਇਹ ਵਾਲਾ ਸਾਨੂੰ ਡਿਜ਼ਾਈਨ ਚਾਹੀਦਾ, ਦੁਬਾਰਾ ਤੋਂ ਆ ਗਿਆ ਜੀ। ਜਿਹੜੀ ਭੈਣਾਂ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ। ਇਹਦੇ ਵਿੱਚ ਸੈਕਿੰਡ ਕਲਰ ਵੀ ਆ ਗਿਆ ਹੁਣ। ਸੈਕਿੰਡ ਇਹਦਾ ਕਲਰ ਹੈਗਾ ਜੀ ਤਾਂਬਾ ਸ਼ੇਡ ਜਾਂ ਕਹਿ ਦਈਏ ਆਪਾਂ ਕਾਪਰ, ਕਾਪਰ ਸ਼ੇਡ ਇਹਦਾ ਸੈਕਿੰਡ ਕਲਰ ਹੈਗਾ ਜੀ ਕਾਪਰ। ਦੋ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਪਣੇ ਕੋਲੇ ਆਇਆ। ਬਹੁਤ ਸੋਹਣਾ ਕਲਰ ਡਿਜ਼ਾਈਨ ਹੈ ਜੀ, ਬਹੁਤ ਸੋਹਣੇ ਰੰਗਾਂ ਦੇ ਵਿੱਚ ਇਹ ਸੂਟ ਆਪਣੇ ਕੋਲੇ ਪਹੁੰਚੇ ਨੇ। ਥਰਡ ਜਿਹੜਾ ਹੈਗਾ ਜੀ ਪਿੰਕ ਕਲਰ ਦੇ ਉੱਤੇ, ਇਹ ਸੋਲੋ ਡਿਜ਼ਾਈਨ ਹੈ। ਪਿੰਕ ਕਲਰ ਦੇ ਉੱਤੇ ਆਇਆ ਜੀ ਇਹ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ ਫਲਾਵਰ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਸਟੱਫ ਹੈ। ਪਿੰਕ ਕਲਰ ਇਹਦਾ ਜਿਹੜਾ ਸ਼ੇਡ ਰਹੇਗਾ ਪਿੰਕ ਰਹੇਗਾ।
ਠੀਕ ਹੈ, ਹਾਂਜੀ।
ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਹੈਗਾ ਜੀ ਆਪਣਾ ਮੌਵ ਸ਼ੇਡ ਦੇ ਉੱਤੇ, ਮੌਵ ਸ਼ੇਡ ਰਹੂਗੀ। ਡਿਜ਼ਾਈਨ ਸੁਪਰ ਹਿੱਟ ਡਿਜ਼ਾਈਨ ਹੈ ਜੀ ਇਹ। ਜਿਹੜੀਆਂ ਭੈਣਾਂ ਸੂਟ ਬਣਾਉਣਾ ਚਾਹੁੰਦੀਆਂ ਨੇ ਸੂਟ ਬਣਾ ਸਕਦੀਆਂ ਨੇ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ ਇਹ।
ਕਲਰ ਡਿਜ਼ਾਈਨ ਨੇ ਜਿਹੜੇ ਬਹੁਤ ਸੋਹਣੇ ਨੇ ਜੀ। ਮੌਵ ਸ਼ੇਡ ਦੇ ਉੱਤੇ ਇਹ ਆਇਆ, ਫਲਾਵਰ ਪ੍ਰਿੰਟ ਆਇਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ, ਮਸਟਰਡ ਕਲਰ ਦੇ ਉੱਤੇ ਹੈ। ਇਹ ਉਹੀ ਡਿਜ਼ਾਈਨ ਹੈ ਜੀ ਜਿਹੜੀਆਂ ਭੈਣਾਂ ਕੋਟ ਸੈੱਟ ਲਈ ਦੁਬਾਰਾ ਤੋਂ ਹਨਾ ਆਪਣੇ ਕੋਲੇ ਰੀਸਟਾਕ ਹੋ ਗਿਆ, ਮੰਗ ਰਹੀਆਂ ਸੀ। ਪਰ ਇਹ ਡਿਜ਼ਾਈਨਾਂ ਦੇ ਵਿੱਚ ਫਰਕ ਹੈ ਜੀ। ਜਿਹੜਾ ਉਹ ਵਾਲਾ ਡਿਜ਼ਾਈਨ ਹੈ ਜੀ, ਮਤਲਬ ਇਹ ਡਿਜ਼ਾਈਨ ਦਾ ਤੇ ਇਹ ਡਿਜ਼ਾਈਨ ਦੇ ਵਿੱਚ ਡਿਫਰੈਂਸ ਹੈ ਜੀ। ਕਲਰ ਮਸਟਰਡ ਉਹ ਵੀ ਹੈ ਜੀ, ਮਸਟਰਡ ਇਹ ਵੀ ਹੈ, ਪਰ ਥੋੜਾ ਡਿਜ਼ਾਈਨ ਡਿਫਰੈਂਸ ਹੈ ਇਹਨਾਂ ਦੇ ਵਿੱਚ। ਡਿਫਰੈਂਟ ਡਿਫਰੈਂਟ ਡਿਜ਼ਾਈਨ ਦੇ ਇਹ ਸੂਟ ਰਹਿਣ ਵਾਲੇ ਨੇ। ਮਸਟਰਡ ਜਿਹੜਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਨੈਕਸਟ ਇਹਦੇ ਵਿੱਚ ਕਲਰ ਆਇਆ ਜੀ, ਮਜੰਟਾ ਸ਼ੇਡ ਹੈ। ਮਜੰਟਾ ਸ਼ੇਡ ਅੱਜ ਕੱਲ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਜੀ। ਬਲੈਕ, ਮਜੰਟਾ ਨਵੇਂ ਨਵੇਂ ਸ਼ੇਡ ਨੇ ਜਿਹੜੀਆਂ ਹਨਾ ਲੜਕੀਆਂ ਲਗਾ ਲਓ ਭੈਣਾਂ ਪਾ ਕੇ ਖੁਸ਼ ਨੇਗੀਆਂ। ਬਹੁਤ ਸੋਹਣੇ ਸੋਹਣੇ ਸ਼ੇਡਾਂ ਦੇ ਵਿੱਚ ਆਪਾਂ ਲੈ ਕੇ ਆਏ ਹਾਂ। ਨੈਕਸਟ ਡਿਜ਼ਾਈਨ ਦੇਖੋ ਜੀ ਤੁਸੀਂ, ਪੱਤਿਆਂ ਵਾਲਾ ਮਤਲਬ ਪ੍ਰਿੰਟ ਹੈ ਜੀ, ਬੜਾ ਸੋਹਣਾ ਡਿਜ਼ਾਈਨ ਹੈ। ਇਹ ਆਪਣੇ ਕੋਲੇ ਸ਼ਿਮਰ ਦੇ ਵਿੱਚ ਵੀ ਇਹ ਡਿਜ਼ਾਈਨ ਆਇਆ ਸੀਗਾ, ਹੁਣ ਇਹ ਆਪਣੇ ਕੋਲੇ ਕਾਟਨ ਦੇ ਵਿੱਚ ਆਇਆ। ਨੈਕਸਟ ਡਿਜ਼ਾਈਨ ਹੈ ਜੀ, ਜਿਹੜੀਆਂ ਇਹ ਮੈਨੂੰ ਬਹੁਤ ਆਰਡਰ ਆਏ ਸੀ ਇਸ ਡਿਜ਼ਾਈਨ ਦੇ ਵਿੱਚ ਵੀ। ਹੁਣ ਆਪਾਂ ਇਹਦੇ ਵਿੱਚ ਚਾਰ ਕਲਰ ਲੈ ਕੇ ਆਏ ਆ। ਪਹਿਲਾਂ ਆਪਣੇ ਕੋਲ ਇਹ ਦੋ ਕਲਰਾਂ ਦੇ ਵਿੱਚ ਆਇਆ ਸੀ। ਇੱਕ ਡਿਜ਼ਾਈਨ ਮੈਂ ਤੁਹਾਡੇ ਸਾਹਮਣੇ ਖੋਲਿਆ ਹੋਇਆ ਜੀ, ਇੱਕ ਮਤਲਬ ਕਲਰ ਇਹਦਾ। ਨੈਕਸਟ ਕਲਰ ਆਇਆ ਜੀ ਇਹਦਾ ਪਿੰਕ। ਇਹ ਵਾਲਾ ਕਲਰ ਹੈਗਾ ਜੀ ਜਿਹੜਾ ਮਸਟਰਡ ਔਰ ਕਾਪਰ ਮਿਕਸ ਹੈ ਜੀ। ਇਹ ਹੈਗਾ ਜੀ ਪਿੰਕ ਪਰਪਲ ਮਿਕਸ ਹੈ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ, ਘੀਆ ਸ਼ੇਡ ਜਿਹਾ, ਚਾਰ ਕਲਰਾਂ ਦੇ ਵਿੱਚ ਆਇਆ। ਇੱਕ ਆਇਆ ਜੀ ਪ੍ਰੋਪਰ ਪੀਚ ਸ਼ੇਡ ਦੇ ਵਿੱਚ। ਮਤਲਬ ਇਹ ਆਪਣੇ ਕੋਲੇ ਆਇਆ ਜੀ, ਇਹ ਵਾਲਾ ਜਿਹੜਾ ਸੂਟ ਹੈ ਚਾਰ ਕਲਰਾਂ ਦੇ ਵਿੱਚ ਆਪਣੇ ਕੋਲੇ ਆਇਆ, ਮਸਟਰਡ, ਪਿੰਕ, ਘੀਆ ਸ਼ੇਡ ਜਾਂ ਸੀ ਗ੍ਰੀਨ ਜਾਂ ਮਤਲਬ, ਔਰ ਇੱਕ ਹੈਗਾ ਜੀ ਪ੍ਰੋਪਰ ਰਸਟ ਜਿਹਾ ਸ਼ੇਡ ਹੈ ਇਹਦੇ ਵਿੱਚ। ਮਸਟਰਡ, ਪਿੰਕ, ਸੀ ਗ੍ਰੀਨ ਔਰ ਰਸਟ, ਚਾਰ ਸ਼ੇਡਾਂ ਦੇ ਵਿੱਚ ਇਹ ਡਿਜ਼ਾਈਨ ਆਇਆ ਜੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇਹ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਪਾਇਆ ਸੀ, ਉਦੋਂ ਆਪਣੇ ਕੋਲੇ ਦੋ ਕਲਰ ਆਏ ਸੀ, ਹੁਣ ਇਹਦੇ ਆਪਣੇ ਕੋਲੇ ਆਏ ਨੇ ਜੀ ਚਾਰ ਕਲਰ। ਸਟੱਫ ਬੜਾ ਸੋਹਣਾ ਹੈ, ਸਟੱਫ ਵੱਲੋਂ ਕੋਈ ਕੰਪਲੇਂਟ ਨਹੀਂ ਹੈ। ਕੋਈ ਵੀ ਭੈਣ ਇਹ ਨਹੀਂ ਕਹਿ ਸਕਦੀ ਵੀ ਤੁਸੀਂ ਸਟੱਫ ਹਨਾ ਗਲਤ ਦੇ ਰਹੇ ਹੋ, ਬਹੁਤ ਸੋਹਣਾ ਸਟੱਫ ਹੈ। ਔਰ ਨੈਕਸਟ ਜਿਹੜਾ ਇਹ ਕਲਰ ਹੈ ਜੀ, ਇਹ ਕਲਰ ਪਹਿਲਾਂ ਆਪਾਂ ਦੋ ਕਲਰਾਂ ਦੇ ਵਿੱਚ ਮੈਂ ਡਿਜ਼ਾਈਨ ਤੁਹਾਨੂੰ ਦਿਖਾ ਚੁੱਕੀ ਹਾਂ। ਇਹਦੇ ਵਿੱਚ ਇੱਕ ਤਾਂ ਹੈਗਾ ਜੀ ਇਹ ਬਰਾਊਨ ਸ਼ੇਡ ਹੈ ਪ੍ਰੋਪਰ, ਇੱਕ ਆਇਆ ਜੀ ਕਾਪਰ ਸ਼ੇਡ, ਇੱਕ ਹੈਗਾ ਪਰਪਲ ਮੌਵ। ਤਿੰਨ ਸ਼ੇਡਾਂ ਦੇ ਵਿੱਚ ਇਹ ਆਪਣਾ ਜਿਹੜਾ ਡਿਜ਼ਾਈਨ ਆਪਣੇ ਕੋਲੇ ਰੀਸਟਾਕ ਹੋਇਆ, ਬਰਾਊਨ, ਪਰਪਲ ਔਰ ਹੈਗਾ ਜੀ ਆਪਣਾ ਇੱਕ ਆਹ ਵਾਲਾ ਰਸਟ ਜਿਹਾ ਸ਼ੇਡ ਹੈ। ਤਿੰਨ ਸ਼ੇਡਾਂ ਦੇ ਵਿੱਚ ਇਹ ਆਪਣੇ ਕੋਲੇ ਆਇਆ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਔਰ ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਦੇਖੋ ਬਹੁਤ ਸੋਹਣਾ ਸੀ ਗ੍ਰੀਨ ਸ਼ੇਡ ਹੈ ਜੀ, ਫਰੋਜੀ ਸੀ ਗ੍ਰੀਨ ਸ਼ੇਡ ਦੇ ਉੱਤੇ ਤੁਸੀਂ ਫਲਾਵਰ ਪ੍ਰਿੰਟ ਦੇਖੋ ਜੀ, ਕਿੱਡਾ ਜ਼ਬਰਦਸਤ ਪ੍ਰਿੰਟ ਹੈ। ਉੱਪਰ ਮਜੰਟਾ ਕਲਰ ਨਾਲ ਮਤਲਬ ਹਲਕੇ ਹਲਕਾ ਮਜੰਟਾ ਟੋਨ ਦਾ ਜਿਹੜਾ ਸ਼ੇਡ ਦਿੱਤਾ ਗਿਆ। ਤੁਸੀਂ ਐਦਾਂ ਦੀ ਲੈਸ ਲਗਾ ਕੇ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਇਸ ਤੋਂ ਬਾਅਦ ਇਹਦੇ ਵਿੱਚ ਵੀ ਦੋ ਕਲਰ ਨੇ ਜੀ ਆਪਣੇ ਕੋਲੇ, ਲੈਮਨ ਔਰ ਸੀ ਗ੍ਰੀਨ। ਲੈਮਨ ਔਰ ਸੀ ਗ੍ਰੀਨ ਦੋ ਸ਼ੇਡ ਆਪਾਂ ਲੈ ਕੇ ਆਏ ਆ। ਇਸ ਤੋਂ ਬਾਅਦ ਨੈਕਸਟ ਜਿਹੜਾ ਡਿਜ਼ਾਈਨ ਹੈ, ਆਪਾਂ ਭੈਣਾਂ ਨੂੰ ਵੀ ਨਾਲ ਤੇ ਨਾਲ ਮਾਤਾਵਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਡਿਜ਼ਾਈਨ ਲੈ ਕੇ ਆਉਣੇ ਆ। ਇਹ ਡਿਜ਼ਾਈਨ ਦੇਖੋ ਜੀ, ਨੈਕਸਟ ਜਿਹੜਾ ਡਿਜ਼ਾਈਨ ਹੈ ਤੁਹਾਡੇ ਲਈ ਲੈ ਕੇ ਆਏ ਆਪਾਂ।
ਡਿਜ਼ਾਈਨ ਦੇਖੋ ਜੀ, ਕਿੱਡਾ ਸੋਹਣਾ ਡਿਜ਼ਾਈਨ ਹੈ। ਡਿਜੀਟਲ ਪ੍ਰਿੰਟ ਦੇ ਇਹ ਸੂਟ ਰਹਿਣ ਵਾਲੇ ਨੇ ਜੀ, ਕੋਈ ਵੀ ਐਦਾਂ ਦਾ ਪ੍ਰਿੰਟ ਨਹੀਂ ਹੈਗਾ ਤੁਹਾਨੂੰ ਨਾ ਪਸੰਦ ਆਊਗਾ। ਡਿਜੀਟਲ ਪ੍ਰਿੰਟ ਹੈ ਜੀ। ਇਹ ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਇਆ ਜੀ। ਇਹ ਸੇਮ ਡਿਜ਼ਾਈਨ ਆਪਣੇ ਕੋਲੇ ਆਇਆ ਜੀ, ਦੇਖੋ ਤਿੰਨ ਕਲਰਾਂ ਦੇ ਵਿੱਚ। ਇੱਕ ਕਲਰ ਜਿਹੜਾ ਮੈਂ ਤੁਹਾਡੇ ਸਾਹਮਣੇ ਖੋਲਿਆ ਹੋਇਆ ਜੀ, ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਵੀ ਮਿਲ ਜਾਣਗੇ ਸੇਮ ਕਲਰ ਦੇ ਵਿੱਚ। ਇਹ ਬਿਲਕੁਲ ਦਾਖੀ ਜੀ ਟਾਈਪ ਦੀ ਜਿਹੜੀ ਇਹਦੀ ਭੌਂ ਰੱਖੀ ਵੀ ਆ, ਮਤਲਬ ਇਹਦਾ ਜਿਹੜਾ ਬੇਸ ਹੈ। ਇੱਕ ਹੈਗਾ ਜੀ ਸੀ ਗ੍ਰੀਨ, ਕੱਦੂ ਰੰਗਾ ਜਿਹਾ ਕਲਰ ਹੈ ਇੱਕ। ਨੈਕਸਟ ਹੈਗਾ ਜੀ ਗ੍ਰੇ, ਪ੍ਰੋਪਰ ਗ੍ਰੇ ਸ਼ੇਡ ਹੈ ਜੀ, ਲਾਈਟ ਗ੍ਰੇ। ਬਹੁਤ ਸੋਹਣਾ ਸਟੱਫ ਹੈ। ਤਿੰਨ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਪਣੇ ਕੋਲੇ ਰੀਸਟਾਕ ਹੋਇਆ। ਦੇਖੋ, ਗ੍ਰੇ ਘੀਆ ਸ਼ੇਡ ਹੈ ਔਰ ਇੱਕ ਹੈਗਾ ਜੀ ਪੀਚ ਸ਼ੇਡ, ਪੀਚ ਨਹੀਂ ਕਹਿ ਸਕਦੇ, ਦਾਖੀ ਜਿਹਾ ਸ਼ੇਡ ਹੈ। ਬੜਾ ਸੋਹਣਾ ਸਟੱਫ ਹੈ ਜੀ। ਇਹ ਸਟੱਫ ਕਾਟਨ ਨਹੀਂ ਰਹਿਣ ਵਾਲਾ ਸਾਰਿਆਂ ਦਾ, ਕੱਪੜੇ ਦੀ ਆਪਣੀ ਗਰੰਟੀ ਹੈ, ਬੁਰ-ਬਰ ਨਹੀਂ ਇਹਦੇ ਤੇ ਆਉਂਦਾ ਜੀ, ਨਾ ਇਹਦਾ ਜਾਵੇ ਕਲਰ। ਬਹੁਤ ਸੋਹਣਾ ਇਹ ਡਿਜ਼ਾਈਨ ਹੈ ਜੀ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ ਆਪਣਾ ਹੈਗਾ ਬਲੈਕ ਦੇ ਉੱਤੇ। ਇਹ ਤਾਂ ਆਪਾਂ ਦੋ ਤਿੰਨ ਵਾਰੀ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਵੀ ਆ ਗਿਆ ਤੇ ਫਿਰ ਆਪਣੇ ਕੋਲੇ ਹਨਾ ਸੂਟਾਂ ਦੇ ਵਿੱਚ ਵੀ ਆਪਾਂ ਲੈ ਕੇ ਆਏ ਸੀ। ਹੁਣ ਇਹ ਦੁਬਾਰਾ ਤੋਂ ਆਇਆ ਕਿਉਂਕਿ ਇਹ ਇੰਨਾ ਕੁ ਸੋਹਣਾ ਡਿਜ਼ਾਈਨ ਹੈ। ਮਤਲਬ ਕਿ ਬਲੈਕ ਕਲਰ ਅੱਜ ਕੱਲ੍ਹ ਜ਼ਿਆਦਾ ਹੀ ਥੋੜ੍ਹਾ ਜਿਹਾ ਫੇਮਸ ਹੈ। ਬਲੈਕ ਕਲਰ ਦੇ ਵਿੱਚ ਜਿਹੜਾ ਵੀ ਸੂਟ ਹੁੰਦਾ ਭੈਣਾਂ ਨੂੰ ਬਹੁਤ ਪਸੰਦ ਆਉਂਦਾ। ਬਲੈਕ ਕਲਰ ਦੇ ਵਿੱਚ ਇਹ ਆਪਣੇ ਕੋਲੇ ਸੂਟ ਆਇਆ ਸੀ। ਨੈਕਸਟ ਜਿਹੜਾ ਕਲਰ ਆਇਆ ਜੀ ਆਪਣੇ ਕੋਲੇ, ਇਹ ਇਹ ਮਹਿਰੂਨ ਜੇ ਟਾਈਪ ਹੈ ਜੀ, ਰਸਟ ਮਹਿਰੂਨ ਜਿਹਾ ਕਲਰ ਹੈ ਜੀ। ਇਹਦੇ ਵਿੱਚ ਚਾਰ ਕਲਰ ਆਏ ਨੇ। ਇੱਕ ਹੈਗਾ ਜੀ ਬਲੂ। ਪਹਿਲਾਂ ਇਹਦੇ ਵਿੱਚ ਆਪਣੇ ਕੋਲੇ ਮਸਟਰਡ, ਬਲੂ ਤੇ ਰਸਟ ਆਇਆ ਸੀ ਜੀ। ਹੁਣ ਆਪਣੇ ਕੋਲੇ ਆਏ ਨੇ ਜੀ ਇਹਦੇ ਵਿੱਚ ਰਸਟ, ਬਲੂ, ਬਲੈਕ ਔਰ ਹਲਕਾ ਜਿਹਾ ਔਰੇਂਜ ਸ਼ੇਡ। ਚਾਰ ਕਲਰਾਂ ਦੇ ਵਿੱਚ ਇਹ ਸੂਟ ਆਪਣੇ ਕੋਲੇ ਹੁਣ ਆਇਆ। ਮਸਟ ਰਸਟ ਤੁਸੀਂ ਦੇਖ ਸਕਦੇ ਹੋ, ਰਸਟ ਕਲਰ ਹੈ ਜੀ। ਇੱਕ ਆ ਗਿਆ ਜੀ ਬਲੂ, ਲਾਈਟ ਬਲੂ ਜਿਹਾ ਜੀ ਇਹ। ਇੱਕ ਆ ਗਿਆ ਜੀ ਬਲੈਕ ਔਰ ਇੱਕ ਆਇਆ ਜੀ ਹਲਕਾ ਜਿਹਾ ਔਰੇਂਜ। ਇਹ ਜ਼ਿਆਦਾ ਬ੍ਰਾਈਟ ਔਰੇਂਜ ਨਹੀਂ ਹੈ ਜੀ, ਡਲ ਔਰੇਂਜ ਹੈ। ਚਾਰ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਡਿਜ਼ਾਈਨ ਜਿਹੜਾ ਆਇਆ ਜੀ। ਔਰੇਂਜ ਸ਼ੇਡ ਆ ਗਿਆ ਜੀ, ਬਲੈਕ ਆ ਗਿਆ ਜੀ, ਆਪਣਾ ਜਿਹੜਾ ਇਹ ਵਾਲਾ ਕਲਰ ਤੁਸੀਂ ਦੇਖੋ ਬਲੂ ਜਿਹਾ ਟੋਨ ਹੈ, ਔਰ ਇੱਕ ਹੈਗਾ ਜੀ ਆਪਣਾ ਕਾਪਰ। ਚਾਰ ਕਲਰਾਂ ਦੇ ਵਿੱਚ ਇਹ ਆਇਆ ਆਪਣੇ ਕੋਲੇ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਦੇਖੋ ਤੁਸੀਂ, ਇਹ ਹੈਗਾ ਜੀ ਨਾਈ ਇਹ ਕਲਰ ਗ੍ਰੇ ਜੀ ਟੋਨ ਦੇ ਵਿੱਚ ਹੈ ਜੀ, ਪਿੰਕਿਸ਼ ਗ੍ਰੇ ਜਿਹਾ ਕਲਰ ਹੈ। ਉੱਪਰ ਤੁਸੀਂ ਇਹਦਾ ਡਿਜ਼ਾਈਨ ਦੇਖ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਇਹ ਸੂਟ ਹੈ ਜੀ। ਇਹ ਤੁਸੀਂ ਸੂਟ ਬਣਾਓ, ਕੋਟ ਸੈੱਟ ਬਣਾਉਣ ਲਈ ਵੀ ਬੈਸਟ ਡਿਜ਼ਾਈਨ ਹੈ। ਇੱਕੋ ਹੀ ਕਲਰ ਦੇ ਵਿੱਚ ਆਇਆ ਜੀ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਫਿਰ ਦੁਬਾਰਾ ਤੋਂ ਰੀਸਟਾਕ ਹੋ ਗਿਆ ਜੀ। ਪਹਿਲਾਂ ਇਹਦੇ ਵਿੱਚ ਆਪਣੇ ਕੋਲੇ ਆਇਆ ਸੀ ਜੀ ਆਫ ਵਾਈਟ ਤੇ ਸਕਾਈ ਬਲੂ, ਦੋ ਹੀ ਸ਼ੇਡ ਸੀ, ਇੱਕ ਲੈਮਨ। ਹੁਣ ਆਪਣੇ ਕੋਲ ਆਇਆ ਜੀ ਇਹ ਚਾਰ ਸ਼ੇਡ ਦੇ ਵਿੱਚ। ਇੱਕ ਹੈਗਾ ਜੀ ਬਰਾਊਨ, ਇਹ ਨਵਾਂ ਨਵੇਂ ਸ਼ੇਡ ਇਹਦੇ ਵਿੱਚ ਐਡ ਹੋਏ ਨੇ ਜੀ ਬਰਾਊਨ। ਇੱਕ ਹੈਗਾ ਜੀ ਸੀ ਗ੍ਰੀਨ, ਕੱਦੂ ਰੰਗਿਆ ਜਿਹਾ ਟਾਈਪ ਆ ਜਿਹੜਾ ਇਹਦੀ ਬਾਟਮ, ਮਤਲਬ ਇਹਦਾ ਬੇਸ ਕਲਰ ਹੈ ਜੀ ਕੱਦੂ ਰੰਗਾ ਜਿਹਾ। ਇੱਕ ਆਇਆ ਜੀ ਗ੍ਰੇ, ਬਰਾਊਨ ਕਲਰ ਦੇ ਵਿੱਚ ਆਇਆ ਜੀ। ਇੱਕ ਹੈਗਾ ਜੀ ਕੱਦੂ ਰੰਗਾ ਜਿਹਾ ਕਲਰ ਹੈ, ਸੀ ਗ੍ਰੀਨ ਟਾਈਪ। ਇੱਕ ਹੈਗਾ ਜੀ ਗ੍ਰੇ, ਇੱਕ ਲੈਮਨ ਹੈ ਜੀ, ਇੱਕ ਸਕਾਈ ਬਲੂ ਆ ਗਿਆ ਜੀ ਔਰ ਇੱਕ ਆ ਗਿਆ ਜੀ ਆਫ ਵਾਈਟ। ਠੀਕ ਹੈ ਜੀ, ਇਹ ਆਪਣੇ ਕੋਲੇ ਆਏ ਨੇ ਜੀ ਪੰਜ ਕਲਰਾਂ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਹੈ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇੱਕ ਮੇਰੀ ਭੈਣ ਦਾ ਮੈਨੂੰ ਮੈਸੇਜ ਆਇਆ ਸੀ ਜੀ, ਉਹ ਮੈਨੂੰ ਕਹਿ ਰਹੀ ਸੀ ਵੀ ਮੈਨੂੰ ਇਹੀ ਡਿਜ਼ਾਈਨ ਚਾਹੀਦਾ, ਮੈਨੇ ਕੋਟ ਸੈੱਟ ਬਣਾਉਣਾ, ਤੇ ਉਹ ਵਾਲਾ ਡਿਜ਼ਾਈਨ ਆਪਣੇ ਕੋਲ ਇਹ ਵਾਲਾ ਰੀਸਟਾਕ ਹੋ ਗਿਆ। ਉਹ ਆਲ ਓਵਰ ਹੀ ਮੰਗ ਰਹੇ ਸੀ ਤੇ ਇਹ ਰੀਸਟਾਕ ਹੋ ਗਿਆ। ਅਗਰ ਉਹ ਭੈਣ ਵੀਡੀਓ ਦੇਖ ਰਹੀ ਹੈ ਤੇ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਆਇਆ ਜੀ। ਭੈਣ ਨੇ ਮੈਨੂੰ ਬਲੈਕ ਕਲਰ ਦੀ ਫੋਟੋ ਭੇਜੀ ਸੀ ਵੀ ਬਲੈਕ ਕਲਰ ਦੇ ਵਿੱਚ ਕੋਈ ਹੋਰ ਕਲਰ ਹੋਵੇ। ਹੁਣ ਆਪਣੇ ਕੋਲੇ ਤਿੰਨ ਕਲਰ ਆ ਗਏ ਨੇ ਜੀ ਇਹਦੇ। ਸਕਾਈ ਬਲੂ ਹੈ ਜੀ, ਲੈਮਨ ਔਰ ਸੀ ਗ੍ਰੀਨ। ਬਿਲਕੁਲ ਪੈਰਟ ਦੀ ਟੋਨ ਦੇ ਵਿੱਚ ਸੀ ਗ੍ਰੀਨ ਹੈ, ਜਿਹੜਾ ਅੱਜ ਕੱਲ੍ਹ ਨਿਓਨ ਪੈਰਟ ਚੱਲ ਰਿਹਾ ਜੀ, ਉਦਾਂ ਦੀ ਟੋਨ ਹੈ। ਕਾਫੀ ਟ੍ਰੈਂਡ ਦੇ ਵਿੱਚ ਇਹ ਸੂਟ ਚੱਲ ਰਹੇ ਨੇ ਜੀ। ਇਸ ਤੋਂ ਬਾਅਦ ਜੀ ਨੈਕਸਟ ਜਿਹੜਾ ਡਿਜ਼ਾਈਨ ਆਇਆ ਆਪਣੇ ਕੋਲੇ ਨਿੱਕੀ ਬੂਟੀ ਦਾ ਡਿਜ਼ਾਈਨ ਹੈ ਜੀ, ਮਹਿਰੂਨ ਔਰ ਗ੍ਰੀਨ ਕਲਰ ਦੇ ਉੱਤੇ। ਇੱਕ ਹੈਗਾ ਆਪਣੇ ਕੋਲੇ ਬੀਬੀਆਂ ਵਾਲਾ ਸੂਟ ਹੈ। ਇੱਕ ਆਪਣੇ ਕੋਲੇ ਆਇਆ ਜੀ ਬਲੂ ਬੂਟੀ ਵਾਈਟ ਦੇ ਉੱਤੇ। ਸਾਰੇ ਹੀ ਜਿਹੜੇ ਡਿਜ਼ਾਈਨ ਨੇ ਮੇਰੀਆਂ ਭੈਣਾਂ ਤੁਸੀਂ ਲੈ ਸਕਦੀ ਹੋ। ਸਕਰੀਨਸ਼ਾਟ ਲੈ ਕੇ ਮੈਨੂੰ ਮੇਰਾ ਵੀਡੀਓ ਦੇ ਵਿੱਚ WhatsApp number ਚੱਲ ਰਿਹਾ ਹੈ, ਮੈਨੂੰ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਜਲਦੀ ਜਲਦੀ ਰੱਖੜੀ ਦੇ ਆਫਰ ਚੱਲੀ ਜਾਂਦੀ ਹੈ, ਫਟਾਫਟ ਆਫਰਾਂ ਦਾ ਫਾਇਦਾ ਚੁੱਕੋ। ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਵਾਂਗੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪ੍ਰਿੰਟ ਲੈ ਕੇ ਆਉਂਦੇ ਰਵਾਂਗੇ। ਤੁਹਾਨੂੰ ਇਹਦੇ ਵਿੱਚ ਅਸੀਂ ਨਵੇਂ ਡਿਜ਼ਾਈਨ ਵੀ ਦੇਵਾਂਗੇ ਡੇਲੀ ਆਪਾਂ। ਮਤਲਬ ਕਿ ਇੰਨਾ ਕੁ ਤੁਸੀਂ ਵੀਡੀਓ ਨੂੰ ਸਾਡੀ ਨੂੰ ਵਾਇਰਲ ਕਰਿਆ ਕਰੋ ਔਰ ਸੂਟ ਬਾਏ ਕਰਿਆ ਕਰੋ, ਜਿਹੜੇ ਆਪਾਂ ਰੋਜ਼ ਤੁਹਾਡੇ ਲਈ ਨਵੇਂ ਸੂਟ ਲੈ ਕੇ ਆਉਂਦੇ ਰਹੀਏ। ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇਹ ਵੀਡੀਓ ਜਿਹੜੀ ਆਪਣੀ ਸ਼ੇਅਰ ਕਰਿਆ ਕਰੋ, ਤਾਂ ਜੋ ਆਪਾਂ ਨਵੇਂ ਨਵੀਆਂ ਚੀਜ਼ਾਂ ਤੁਹਾਡੇ ਲਈ ਦਿਖਾਈਏ ਤੇ ਸਾਰੀਆਂ ਭੈਣਾਂ ਵੀ ਇਹਨਾਂ ਸੂਟਾਂ ਦਾ ਜਿਹੜਾ ਸੋਹਣੇ ਸੋਹਣੇ ਸੂਟਾਂ ਦਾ ਔਰ ਸਸਤੇ ਰੇਟਾਂ ਦਾ ਲਾਭ ਲੈ ਸਕਣ। ਔਰ ਆਪਾਂ ਹੁਣ ਆਪਣੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।